ਕਈ ਮਹੀਨਿਆਂ ਬਾਅਦ ਜਦੋਂ ਸਹੁਰਾ ਬੁਲਟ ਵਾਪਸ ਲੈ ਜਾਂਦਾ ਤੇ ਗੁੱਸੇ ਦੇ ਵਿੱਚ ਆਏ ਨੇ ਘਰ ਵਾਲੀ ਨੂੰ ਸਾੜ ਦਿੱਤਾ। ਐਡਾ ਲਾਨਤੀ ਇਹ ਪ੍ਰਾਹੁਣਾ ਉਹਨਾਂ ਨੂੰ ਮਿਲਿਆ। ਪਚਵੰਜਾ ਪੰਜਾਹ ਤੋਂ ਪਚਵੰਜਾ ਪਰਸੈਂਟ ਇਹ ਕੁੜੀ ਵਿਚਾਰੀ ਸੜ ਗਈ ਆ, ਸਿਰਫ ਇਸ ਕਰਕੇ ਕਿਉਂਕਿ ਘਰ ਵਾਲਾ ਬੁਲਟ ਮੰਗਦਾ ਸੀ ਆਪਣੇ ਸਹੁਰਿਆਂ ਤੋਂ, ਤੇ ਜਦੋਂ ਉਹਨੇ ਨਹੀਂ ਲੈ ਕੇ ਦਿੱਤਾ ਤੇ ਉਬਲਦਾ ਉਬਲਦਾ ਪਾਣੀ ਇਸ ਕੁੜੀ ਦੇ ਉੱਤੇ ਪਾ ਦਿੱਤਾ ਤੇ ਪਿਛਲਾ ਸਾਰਾ ਹਿੱਸਾ ਢੂਈ ਤੋਂ ਲੈ ਕੇ ਇਸ ਕੁੜੀ ਦਾ ਵਿਚਾਰੀ ਦਾ ਸੜ ਕੇ ਅ, ਸੁਆਹ ਹੋ ਗਿਆ। ਅ, ਕਹਿੰਦੇ ਨੇ ਕਿ ਤਿੰਨ ਤੋਂ ਚਾਰ ਮਹੀਨੇ ਪਹਿਲਾਂ ਅ, ਸਹੁਰਾ ਘਰੋਂ ਆ ਕੇ ਬੁਲਟ ਲੈ ਗਿਆ ਤੇ ਉਸੇ ਦਿਨ ਤੋਂ ਘਰ ਦੇ ਵਿੱਚ ਲੜਾਈ ਸੀ ਕਿ ਜੇ ਉਹ ਬੁਲਟ ਨਹੀਂ ਦੇ ਰਹੇ ਤੇ ਇਹ ਬੁਲਟ ਵਾਪਸ ਕਿਉਂ ਲੈ ਕੇ ਗਏ ਆ। ਤੇ ਵਿਆਹ ਤੋਂ ਪਹਿਲਾਂ ਲਗਾਤਾਰ ਬੁਲਟ ਮੰਗਦਾ ਸੀ, ਪਰ ਘਰਦਿਆਂ ਨੇ ਲੈ ਕੇ ਨਹੀਂ ਦਿੱਤਾ। ਤਾਂ ਕਹਿੰਦੇ ਆ ਲੁਧਿਆਣੇ ਤੋਂ ਇਹ ਕੁੜੀ ਗੋਬਿੰਦਗੜ੍ਹ ਮੰਡੀ ਦੇ ਵਿੱਚ ਵਿਆਹੀ ਸੀ। ਇੱਕ ਸਾਲ ਪਹਿਲਾਂ ਵਿਆਹ ਹੋਇਆ ਸੀਗਾ ਤੇ ਪਤੀ ਬੁਲਟ ਦੀ ਫਰਮਾਇਸ਼ ਕਰਦਾ ਸੀਗਾ, ਤੇ ਜਦੋਂ ਸਹੁਰੇ ਪਰਿਵਾਰ ਦੇ ਕੋਲੋਂ ਬੁਲਟ ਦੀ ਫਰਮਾਇਸ਼ ਪੂਰੀ ਨਾ ਹੋਈ ਤਾਂ ਸਹੁਰੇ ਦਾ ਬੁਲਟ ਚੱਕ ਕੇ ਲੈ ਆਇਆ। ਤਿੰਨ ਚਾਰ ਮਹੀਨੇ ਚਲਾਉਂਦਾ ਰਿਹਾ। ਜਦੋਂ ਸਹੁਰਾ ਲੈਣ ਆਇਆ ਤੇ ਲੈ ਕੇ ਵਾਪਸ ਚਲਾ ਗਿਆ, ਤੇ ਉਸੇ ਦਿਨ ਤੋਂ ਬਾਅਦ ਲਗਾਤਾਰ ਉਸ ਕੁੜੀ ਦੇ ਨਾਲ ਕੁੱਟਮਾਰ ਹੁੰਦੀ ਰਹੀ। ਇੱਕ ਦਿਨ ਪਾਰਾ ਇੰਨਾ ਉਸ ਸਹੁਰੇ ਉਹਦੇ ਘਰ ਵਾਲੇ ਦਾ ਚੜਿਆ ਕਿ ਕੁੜੀ ਦੇ ਗਰਮ ਪਾਣੀ ਪਾ ਦਿੱਤਾ। ਇਸ ਪਰਿਵਾਰ ਦਾ ਦਰਦ ਨਹੀਂ ਵੇਖਿਆ ਜਾਂਦਾ। ਤੁਹਾਨੂੰ ਦਿਖਾਉਂਦੇ ਹਾਂ ਉਹਦੀ ਮਾਂ ਕਿਵੇਂ ਰੋ ਰੋ ਕੇ ਪਾਗਲ ਹੋਈ ਹੈ, ਕਿਉਂਕਿ ਧੀ ਪੰਜਾਹ ਤੋਂ ਪਚਵੰਜਾ ਪਰਸੈਂਟ ਜਿਹਦੀ ਧੀ ਸੜੀ ਹੋਵੇ ਸਿਰਫ ਤੇ ਸਿਰਫ ਇੱਕ ਬੁਲਟ ਦੇ ਖਾਤਰ, ਉਹਨਾਂ ਦੇ ਹਾਲ ਕੀ ਹੋਏਗਾ। ਕਹਿੰਦੇ ਕਿ ਇੰਨੇ ਲਾਲਚੀ ਸੀਗੇ, ਛੋਟੀਆਂ-ਛੋਟੀਆਂ ਚੀਜ਼ਾਂ ਦੇ ਲਈ ਅਕਸਰ ਧੀ ਨੂੰ ਕੁੱਟ ਕੇ ਅ, ਲੁਧਿਆਣੇ ਭੇਜ ਦਿੰਦਾ ਤੇ ਉਸ ਤੋਂ ਬਾਅਦ ਕੁੜੀ ਜਿਹੜੀ ਹੈ ਅ, ਸਮਾਨ ਲੈ ਕੇ ਜਾਂਦੀ, ਥੋੜੇ ਦਿਨ ਚੰਗੇ ਤਰ੍ਹਾਂ ਵੱਸਦੀ, ਫਿਰ ਦੂਸਰੀ ਫਰਮਾਇਸ਼ ਸ਼ੁਰੂ ਹੋ ਜਾਂਦੀ। ਤੁਹਾਨੂੰ ਦਿਖਾਉਣੇ ਆ ਮੰਜ਼ਰ ਕਿ ਕਿਵੇਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਵੇਂ ਉਹ ਪਰਿਵਾਰ ਜਿਹੜਾ ਆ ਅ, ਆਪਣੀ ਧੀ ਨੂੰ ਦਿਲਾਸੇ ਦੇ ਰਿਹਾ, ਪਰ ਕਿਵੇਂ ਮਾਪੇ ਜਿਹੜੇ ਨੇ ਉਹ ਖੁਸ਼ ਰਹਿ ਲੈਣ ਜਿਨ੍ਹਾਂ ਦੀ ਧੀ ਵਿਚਾਰੀ ਗਰਮ ਪਾਣੀ ਪਾ ਕੇ ਉਸ ਨੂੰ ਸਾੜ ਦਿੱਤਾ ਹੋਵੇ। ਦਹੇਜ ਦੇ ਵਿੱਚ ਬੁਲਟ ਮੰਗਦਾ ਸੀਗਾ। ਲੁਧਿਆਣੇ ਦੇ ਵਿੱਚ ਰਹਿਣ ਵਾਲਾ ਇਹ ਅ, ਲੁਧਿਆਣੇ ਦੇ ਵਿੱਚ ਰਹਿਣ ਵਾਲੀ ਕੁੜੀ ਮ- ਗੋਬਿੰਦਗੜ੍ਹ ਮੰਡੀ ਦੇ ਵਿੱਚ ਇੱਕ ਸਾਲ ਪਹਿਲਾਂ ਵਿਆਹੀ ਸੀਗੀ ਔਰ ਕਹਿੰਦੇ ਕਿ ਜਿੱਦਣ ਦਾ ਵਿਆਹ ਹੋਇਆ ਬੁਲਟ ਦੀ ਰੱਟ ਲਾ ਕੇ ਰੱਖੀ ਹੋਈ ਸੀਗੀ। ਵਿੱਚ ਵਿੱਚ ਠੀਕ ਹੋਇਆ, ਪਰ ਅੱਜ ਜਿਹੜਾ ਹੋਇਆ ਉਹ ਬਹੁਤ ਕਹਿਰ ਹੋ ਗਿਆ। ਗਰਮ ਪਾਣੀ ਪਾ ਕੇ ਕੁੜੀ ਨੂੰ ਅ, ਜਿਹੜਾ ਸਾੜ ਕੇ ਰੱਖ ਦਿੱਤਾ। ਫਿਲਹਾਲ ਇਹ ਤਸਵੀਰਾਂ ਹੁਣ ਸੋਸ਼ਲ ਮੀਡੀਆ ਦੇ ਉੱਤੇ ਵੀ ਜਿਹੜੀ ਆ ਉਹ ਕਿਤੇ ਨਾ ਕਿਤੇ ਅ, ਆਉਣੀ ਸ਼ੁਰੂ ਹੋਈ ਹੈ ਕਿ ਕਿਵੇਂ ਜੇਕਰ ਤੁਹਾਡੇ ਬੁਲਟ ਜਿਹੜਾ ਤੁਹਾਡੇ ਕੋਲ ਆਪ ਤੋਂ ਨਹੀਂ ਲੈ ਹੁੰਦਾ, ਤੁਸੀਂ ਸਹੁਰਿਆਂ ਦੇ ਬੁਲਟ ਦੇ ਉੱਤੇ ਕਿਵੇਂ ਐਸ਼ ਕਰ ਲਓਗੇ। ਪਰ ਇਸ ਕੁੜੀ ਦਾ ਬੁਰਾ ਹਾਲ ਕਰ ਦਿੱਤਾ ਇੱਕ ਬੁਲਟ ਨੇ। ਉਹਦੇ ਘਰ ਵਾਲੇ ਨੇ ਗਰਮ ਪਾਣੀ ਪਾ ਦਿੱਤਾ ਕਿ ਉਹਦੇ ਪੇਕੇ ਪਰਿਵਾਰ ਉਹਨੂੰ ਬੁਲਟ ਨਹੀਂ ਦੇ ਰਿਹਾ ਉਹਦੀ ਕੁੜੀ ਨੂੰ। ਫਿਲਹਾਲ ਅ, ਪੰਜਾਹ ਤੋਂ ਪਚਵੰਜਾ ਪਰਸੈਂਟ ਜਿਹੜੀ ਹੈ ਉਹ ਕੁੜੀ ਸੜ ਗਈ ਹੈ, ਜੇਰੇ ਇਲਾਜ ਹੈ। ਤੁਹਾਨੂੰ ਉਹ ਤਸਵੀਰ ਦਿਖਾਉਂਦੇ ਆ ਕਿ ਕਿਵੇਂ ਮਾਂ ਆਪਣੀ ਕੁੜੀ ਨੂੰ ਜਿਹੜਾ ਆ ਦਿਲਾਸੇ ਦੇ ਰਹੀ ਹੈ, ਪਰ ਕਿਵੇਂ ਇਹ ਐਡਾ ਘਾਤਕ ਕੋਈ ਹੋ ਸਕਦਾ ਹੈ।
ਚੱਲ ਆ ਜਾ, ਆ ਜਾ ਨੀਚੇ ਆ ਜਾ ਜੀ। ਕੈਂਪ 'ਚ ਤੂੰ ਵੀ ਆਈ ਹੈ?
ਮੇਰੇ ਘਰ ਵਾਲੇ ਨੇ ਲਾਈ ਹੈ।
ਕਿਉਂ ਲਾਈ ਅੱਗ ਬੇਟਾ?
ਬਸ ਮੈਨੂੰ ਮਾਰਦਾ ਕੁੱਟਦਾ, ਚੰਗੇ ਮਾੜੇ ਕੰਮ ਕਰਦਾ ਉਹ।
ਹੂੰ ਕੀ ਕਾਰਨ ਹੈ ਵੀ ਦੂਜਾ ਵਿਆਹ ਕਰਾਉਣ ਦਾ ਵੀ ਕੀ ਹੈ?
ਹਮ ਉਹ ਤਾਂ ਕਹਿੰਦਾ ਮੈਂ ਤੈਨੂੰ ਵਸਾਉਣਾ ਨਹੀਂ ਹੈ, ਮੈਂ ਤੈਨੂੰ ਤਲਾਕ ਦੇਣਾ ਹੈਗਾ।
ਕਿਉਂ ਦੇਣਾ ਤਲਾਕ ਬੇਟਾ?
ਹਮ, ਬਸ ਪਤਾ ਨਹੀਂ ਕਿਉਂ ਦੇਣਾ ਚਾਹੁੰਦਾ ਮੈਨੂੰ।
ਤੇ ਤੇ ਇਹ ਤੈਨੂੰ ਬਚਾਇਆ ਕਿੰਨਾ ਹੈ?
ਇਹ ਮੇਰੀ ਮੈਂ ਆਪਣੇ ਭੈਣ ਭੈਣ ਨੂੰ ਫੋਨ ਕੀਤਾ ਤਿੰਨ ਵਜੇ, ਮੈਂ ਕਿਹਾ ਮੈਨੂੰ ਸਾੜਦਾ ਹੈਗਾ। ਇਹਨੇ ਜਾ ਕੇ ਮੰਮੀ ਨੂੰ ਫੋਨ ਕੀਤਾ, ਮੰਮੀ ਮੇਰੇ ਕੋਲ ਸਾਢੇ ਪੰਜ ਵਜੇ ਆਏ ਨੇ।
ਕਿ ਇਹ ਸਾੜਿਆ ਕਿੰਨੇ ਆ, ਤੇਰੇ ਘਰ ਵਾਲੇ ਨੇ?
ਹਾਂ, ਮੇਰੇ ਘਰ ਵਾਲੇ ਨੇ ਬਲਦਾ ਬਲਦਾ ਮੇਰੇ ਤੇ ਪਾਣੀ ਪਾਤਾ।
ਅੱਛਾ, ਤੇ ਕੀ ਮਾਂ-ਬਾਪ ਨੂੰ ਵੀ ਪਰੇਸ਼ਾਨ ਕਰਦਾ ਸੀ ਤੁਹਾਡੇ?
ਹਾਂ, ਕਰਦੇ, ਕਹਿੰਦੇ ਤੂੰ ਚੀਜ਼ਾਂ ਮੰਗਵਾ ਤੋ, ਮੈਨੂੰ ਮੋਟਰਸਾਈਕਲ ਲੈ ਕੇ ਦੇ, ਦਾਜ ਵੀ ਉਹਨੂੰ ਸਾਰਾ ਦਿੱਤਾ ਹੈ ਤੇ ਜੱਟ ਤੱਕ।
ਹੂੰ। ਅੱਛਾ, ਇਹ ਮੋਟਰਸਾਈਕਲ ਦੇ ਕਾਰਨ ਤੁਹਾਨੂੰ ਸ- ਸਾੜਿਆ ਗਿਆ?
ਹਾਂਜੀ।
ਮੋਟਰਸਾਈਕਲ ਦੀ ਡਿਮਾਂਡ ਸੀ।
ਹਾਂ।
ਕਿ ਹੁਣ ਤੁਹਾਡੇ ਮਾਪੇ ਇੱਥੇ ਲੁਧਿਆਣੇ ਲੈ ਆਏ ਆ?
ਹਾਂਜੀ, ਮੈਨੂੰ ਲੁਧਿਆਣੇ ਲੈ ਕੇ ਆਈ। ਮੈਂ ਤਾਂ ਇਹਨੂੰ ਬਹੁਤ ਕਿਹਾ, ਮੈਂ ਨਹੀਂ ਇੱਥੇ ਰਹਿਣਾ, ਮੈਨੂੰ ਮਾਰ ਦੇਣਾ ਇਹਨਾਂ ਨੇ, ਤੂੰ ਮੈਨੂੰ ਲੈ ਕੇ ਚੱਲ।
ਅੱਛਾ, ਕਿ ਸਿਰਫ ਘਰ ਵਾਲਾ ਹੀ ਤੰਗ ਕਰਦਾ, ਕੋਈ ਸਹੁਰੇ ਮ- ਮ-
ਹਾਏ, ਮੇਰੀ ਸੱਸ ਵੀ ਮੈਨੂੰ ਝਾੜਾਂ ਝਾੜੂਆਂ ਨਾਲ ਕੁੱਟਦੀ ਹੈਗੀ, ਮੇਰਾ ਦਿਓਰ ਵੀ ਮੇਰੇ ਗਲ ਪੈਂਦਾ ਹੈ, ਗਾਲਾਂ ਕੱਢਦਾ ਆ।
ਕਿੰਨ ਕਿੰਨੇ ਪਰਸੈਂਟ ਤੁਸੀਂ ਇਹ- ਇਹ ਸੜੇ ਹੋ?
ਮੈਂ ਸੌ ਵਿੱਚ ਮੈਂ ਸੱਤਰ ਪਰਸੈਂਟ ਤਾਂ ਸੜ ਗਈ ਹਾਂ।
ਅੱਛਾ, ਤੇ ਪਿੱਠ ਤੇ ਡੋਲਿਆ ਪਾਣੀ ਪੂਰੇ ਸਰੀਰ ਤੇ?
ਹਾਏ, ਪਿੱਠ ਤੇ ਤੇ ਪਿੱਛੇ।
ਹਾਂ, ਹੁਣ ਕੀ ਮੰਗ ਕੀ ਹੈ ਤੁਹਾਡੀ?
ਮੇਰੀ ਮੰਗ ਕੋਈ ਨਹੀਂ, ਜਿੱਦਾਂ ਮੈਨੂੰ ਉਹਨੇ ਸਾੜਿਆ ਮੈਂ ਉਹਨੂੰ ਉੱਦਾਂ ਸਾੜਨਾ ਬਸ।
ਹੈਂ?
ਮੇਰੀ ਬੇਟੀ ਹੈ।
ਬੇਟੀ, ਕੀ ਕਾਰਨ ਕੀ ਹੋਇਆ ਸੀ?
ਇਹਦਾ ਕਾਰਨ ਕੁਝ ਵੀ ਨਹੀਂ ਹੋਇਆ, ਬਸ ਇਹਨਾਂ ਘਰ ਦਾ ਝਗੜਾ ਵਾ। ਜਦੋਂ ਦੀ ਵਿਆਹੀ ਉਦੋਂ ਦੀ ਮਾਰ ਕੁੱਟ ਕਰਦੇ ਇਹਨੂੰ, ਬੇਟੀ ਨੂੰ।
ਕਿਉਂ ਮਾਰਕੁੱਟ ਕਰਦੇ ਆ?
ਪਹਿਲਾਂ ਜਵਾਈ ਸਾਡਾ ਬੁਲਟ ਲੈ ਕੇ ਆ ਰਿਹਾ ਸਾਡੇ ਕੋਲੋਂ, ਜਿਆਦਾ ਲੈ ਜਿਆਦਾ ਮਾਰ ਕੁੱਟ ਜ਼ਿਆਦਾ ਕਰਨ ਲੱਗ ਗਿਆ ਹੈ।
ਦਾਜ ਮੰਗਦੇ ਆ ਨਾ। ਹਾਂ। ਅੱਛਾ, ਡਿਮਾਂਡ ਵੱਧ ਗਈ। ਮੰਗ ਹੈ।
ਦਿਹਾੜੀ ਦੀ ਸਾਡੀ ਡਿਮਾਂਡ ਇਹ ਹੈਗੀ ਜੋ ਸਾਨੂੰ ਇਨਸਾਫ ਦਿੱਤਾ ਜਾਏ।
ਅੱਛਾ, ਕਿੰਨੇ ਸਾਲ ਹੋ ਗਏ ਵਿਆਹ ਨੂੰ?
ਇੱਕ ਸਾਲ ਤੇ ਦਸ ਪੰਦਰਾਂ ਦਿਨ ਹੋਏ ਵਿਆਹ ਨੂੰ ਸਾਰੇ।
ਅੱਛਾ, ਇੱਕ ਸਾਲ ਦੇ ਦਰਮਿਆਨ ਕਿੰਨੀ ਵਾਰੀ ਕੁੱਟਮਾਰ ਖਾ ਕੇ ਕੁੜੀ ਘਰੇ ਆਈ ਹੈ?
ਕੁੱਟ ਮਾਰ ਇਹਨੇ ਕਿੰਨੀ ਵਾਰੀ ਕਰਕੇ ਛੱਡ ਜਾਂਦੇ ਰਹੇ, ਅਸੀਂ ਆਪ ਇਹਨੂੰ ਆਪ ਹੀ ਲੈ ਜਾਂਦੇ ਰਹੇ, ਆਪ ਛੱਡ ਜਾਂਦੇ ਰਹੇ।
ਜਦੋਂ ਲ- ਲ- ਬ- ਲੜਕੀ ਤੁਹਾਡੀ ਨੂੰ ਅ, ਸਾੜਿਆ ਗਿਆ ਤੇ ਤੁਹਾਨੂੰ ਕਿੰਨੀ ਦੇਰ ਬਾਅਦ ਤਲਾ ਪਤਾ ਲੱਗਿਆ?
ਸਾਨੂੰ ਤਿੰਨ ਵਜੇ ਪਤਾ ਲੱਗਿਆ, ਨੌ ਵਜੇ ਸਾੜਿਆ, ਸਾਨੂੰ ਤਿੰਨ ਵਜੇ ਫੋਨ ਆਇਆ।
ਕੋਈ ਚੱਕ ਕੇ ਹਸਪੀਟਲ ਨਹੀਂ ਲੈ ਕੇ ਗਿਆ ਕੋਈ?
ਕਿਤੇ ਵੀ ਨਹੀਂ ਲੈ ਕੇ ਗਏ।
ਤੇ ਫਿਰ ਕਿੱਦਾਂ ਪਤਾ ਲੱਗਿਆ ਤੁਹਾਨੂੰ?
ਮੈਨੂੰ ਪਤਾ ਫੋਨ ਕਿਸੇ ਨੇ ਕੀਤਾ, ਕਹਿੰਦਾ ਤੁਹਾਡੀ ਬੇਟੀ ਸਾੜਤੀ।
ਓਏ ਹੋਏ।
ਮੇਰੀ ਬੇਟੀ ਨੂੰ ਇੱਕ ਫੋਨ ਕਿਤੇ ਵੱਡੀ ਬੇਟੀ ਨੂੰ ਕੀਤਾ ਮੇਰੀ ਨੇ, ਇਹਨੇ ਕਹਿੰਦੀ ਮੰਮੀ ਮੈਨੂੰ ਸਾੜਤਾ।
ਹੂੰ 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 ਹਾਂਜੀ।
ਤੇ ਉਹ ਕੁੜੀ ਨੇ, ਮੈਂ ਫਿਰ ਫਟਾਫਟ ਤਿੰਨ ਵਜੇ ਕੰਮ ਕਰਦੀ ਸੀ ਦਾਣਾ ਮੰਡੀ 'ਚ, ਮੈਂ ਦਿਹਾੜੀ ਦਾ ਕੰਮ ਕਰਦੀ ਹਾਂ।
ਹਾਂ।
ਤੇ ਤਿੰਨ ਵਜੇ ਨਾਲ ਮੈਨੂੰ ਫੋਨ ਗਿਆ, ਮੈਂ ਪੰਜ ਕੁ ਵਜੇ, ਸਾਢੇ ਪੰਜ ਵਜੇ ਉਹਨਾਂ ਦੇ ਘਰ ਪਹੁੰਚ ਗਈ ਹਾਂ।
ਸਾਹਮਣੇ।
ਤੇ ਲੜਕੀ ਦੇ ਜਿਹੜੇ ਲੜ- ਲੜਕੀ ਦੇ ਜਿਹੜੇ ਪੇਕੇ ਆ, ਉਹ ਕਿੱਥੋਂ ਦੇ ਰਹਿਣ ਵਾਲੇ ਆ?
ਕਿੰਨੇ ਪਰਸੈਂਟ ਸੜੀ?
ਲੁਧਿਆਣੇ ਗਿੱਲ ਚੌਂਕ ਦੇ, ਅਸੀਂ ਪੇਕੇ ਹੀ ਹਾਂ।
ਲੁਧਿਆਣੇ। ਅਸੀਂ ਤੁਸੀਂ ਪੇਕੇ ਹੋ?
ਤੇ ਸਹੁਰਾ ਪਰਿਵਾਰ ਕਿੱਥੇ ਰਹਿਣ ਵਾਲਾ?
ਹਾਂਜੀ, ਸਹੁਰਾ ਪਰਿਵਾਰ ਗੋਬਿੰਦਗੜ੍ਹ ਢੇੜੀ ਕੋਟਲਾ ਪਿੰਡ ਹੈਗਾ।
ਤੇ ਕੁੜੀ ਕਿੰਨੇ ਪਰਸੈਂਟ ਸੜੀ ਹੈ?
ਇਹ ਚਾਰ ਜਣੇ ਘਰ ਦੇ।
ਨਹੀਂ, ਕਿੰਨੇ ਪਰਸੈਂਟ ਲੱਗੀ ਬੋਡੀ ਨੂੰ ਅੱਗ?
ਇਹ ਪੰਜਾਹ ਪਚਵੰਜਾ ਪਰਸੈਂਟ ਲੱਗੀ।
ਅੱਛਾ, ਤੇ ਕ- ਜਿਹਨਾਂ ਕਿੰਨੇ ਕੌਣ ਕੌਣ ਲਗਾਉਣ ਵਾਲਾ ਜਿਹਨੇ ਅੱਗ ਲਗਾਈ ਹੈ?
ਇਹਨਾਂ ਨੂੰ ਦੇਖੋ, ਹੁਣ ਚਾਰ ਬੰਦੇ ਘਰ 'ਚ ਹੈਗੇ, ਉਹਨਾਂ ਨੂੰ ਪਤਾ ਹੈਗਾ। ਦੇਖੋ, ਮੈਂ ਲਾਗੇ ਹੈ ਨਹੀਂ ਸੀਗੀ।
ਤੇ ਪੁਲਿਸ ਕੰਪਲੀਟ ਕੀਤੀ
ਤੁਹਾਡੀ ਬੇਟੀ ਨੇ ਕਿਹਾ ਵੀ ਕ- ਮੇਰੇ ਘਰ ਵਾਲੇ ਨੇ ਸਾੜਿਆ।
ਘਰ ਵਾਲੇ ਨੇ ਅੱਗ ਮੇਰੇ ਤੇ ਪਾਣੀ ਡੋਲਿਆ, ਗਰਮ ਪਾਣੀ ਵਾਲਿਆ।
ਗਰਮ ਪਾਣੀ ਨਾਲ ਸਾੜਤਾ।
ਹਾਂਜੀ।
ਪੁਲਿਸ ਕੰਪਲੀਟ ਕੀਤੀ ਸੀ ਕੋਈ?
ਪੁਲਿਸ ਕੰਪਲੇਂਟ ਕੀਤੀ, ਹਾਂਜੀ, ਸਿਵਲ 'ਚ ਵੀ ਲੈ ਕੇ ਗਏ ਆ।
ਕਿਹੜਾ ਥਾਣਾ? ਥਾਣਾ ਕਿਹੜਾ ਪੈਂਦਾ?
ਥਾਣਾ ਸਾਨੂੰ ਛੇ ਨੰਬਰ ਪੈਂਦਾ।
ਪ੍ਰਸ਼ਾਸਨ ਤੋਂ ਕੀ ਮੰਗ ਹੈ?
ਮੰਗ ਇਹੀ ਹੈ ਕਿ ਸਾਨੂੰ ਇਨਸਾਫ ਚਾਹੀਦਾ ਹੈਗਾ।
ਤੁਸੀਂ ਥਾਣਾ ਮੰਡੀ ਗੋਬਿੰਦਗੜ੍ਹ 'ਚ ਕੰਪਲੇਂਟ ਕੀਤੀ ਹੈ ਤੁਸੀਂ?
ਨਹੀਂ ਸਰ, ਉੱਥੇ ਨਹੀਂ ਗਏ।
ਕਿਉਂ ਨਹੀਂ ਕੀਤੀ? ਕੀ ਕਾਰਨ? ਪ੍ਰੈਸ਼ਰ ਸੀ ਕੋਈ ਕਿਸੇ ਦਾ?
ਪ੍ਰੈਸ਼ਰ, ਉਹ ਸਾਨੂੰ ਗੱਲ ਨਹੀਂ ਸੀ ਕਰਨ ਦਿੰਦੇ ਬੇਟੀ ਨਾਲ। ਬੇਟੀ ਨੇ ਵੀ ਸਾਨੂੰ ਸਾਢੇ ਤਿੰਨ ਵਜੇ ਤੜਕੇ ਦੱਸਿਆ ਮੈਨੂੰ ਮਾਰਕੁੱਟ ਕੀਤੀ ਹੈਗੀ।
ਕੁੜੀ ਦੇ ਸਹੁਰੇ ਕਿੱਥੇ ਹੁਣ?
ਕੁੜੀ ਦੇ ਸਹੁਰੇ ਆਪਣੇ ਘਰ ਹੀ ਹੈਗੇ, ਗੋਬਿੰਦਗੜ੍ਹ ਹੀ ਹੈਗੇ।
ਪੁਲਿਸ ਨੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ?
ਪੁਲਿਸ ਨੇ ਕਾਰਵਾਈ ਦੇਖੋ ਹੁਣ
ਲੁਧਿਆਣੇ ਪੁਲਿਸ ਤੇ ਜਿੱਤੋਂ ਦੀ ਲੜਕੀ ਰਹਿਣ ਵਾਲੀ, ਲੁਧਿਆਣੇ ਪੁਲਿਸ ਨੂੰ ਤੁਸੀਂ ਇਤਲਾਹ ਦਿੱਤੀ ਹੈ?
ਹਾਂਜੀ, ਦਿੱਤੀ।
ਆਈ ਹੈ ਪੁਲਿਸ ਮੌਕੇ ਤੇ ਆਈ ਹੈ?
ਮੌਕੇ ਤੇ ਪੁਲਿਸ ਨਹੀਂ ਆਈ ਹੈਗੀ ਸਾਡੀ। ਉੱਥੇ ਮਤਲਬ ਇਹ ਸਿਵਲ ਹਸਪਤਾਲ 'ਚ ਸਾਡਾ ਲਿਖ ਪੜਤ ਹੋ ਗਈ ਸਾਰੀ।
ਤੇ ਕੁੱਟਮਾਰ ਕਿੰਨੇ ਵਜੇ ਕੱਲ ਰਾਤ ਨੂੰ ਹੋਈ ਹੈ?
ਕੱਲ ਸਵੇਰੇ ਨੌ ਵਜੇ ਨਾਲ।
ਕੱਲ ਸਵੇਰੇ?
ਹਾਂਜੀ।
ਤੇ ਸਾੜਿਆ ਅੱਜ ਹੈ?
ਸਾੜਿਆ ਕੱਲ ਸਵੇਰੇ ਸਾੜਿਆ।
ਕੱਲ ਸਵੇਰੇ ਸਾੜਿਆ?
ਹਾਂਜੀ, ਰਾਤ ਨੂੰ ਅਸੀਂ ਲੈ ਕੇ ਆਏ ਦਸ ਵਜੇ।
ਅੱਛਾ, ਅੱਜ
ਮੰਗ ਕੀ ਕੀਤੀ ਸੀ ਕੁੜੀ ਕੋਲ ਉਹਨਾਂ ਨੇ?
ਮੰਗ ਮੋਟਰਸਾਈਕਲ ਜਿਹੜਾ ਬੁਲਟ ਅਸੀਂ ਲੈ ਆਏ ਆ, ਉਹੀ ਕਹਿੰਦੇ ਕਿਉਂ ਲੈ ਗਏ ਹੈਗੇ।
ਨਹੀਂ ਨਹੀਂ ਜਦੋਂ ਲੜਕੀ ਨੂੰ ਸਾੜਿਆ ਤੇ ਲੜ- ਲੜਕੀ ਉਦਾਂ ਹੀ ਤੜਫ ਰਹੀ ਸੀ ਕਿ ਤੁਸੀਂ ਆ ਕੇ ਇਲਾਜ ਕਰਵਾਇਆ ਲੁਧਿਆਣੇ?
ਇਹਨਾਂ ਨੇ ਫਿਰ ਚੱਕ ਕੇ ਮੈਂ ਖੁਦ ਇਲਾਜ ਕਰਵਾਇਆ, ਇਹਨਾਂ ਨੂੰ ਕੋਈ ਦਵਾਈ ਨਹੀਂ, ਦਵਾਈ ਕਿੱਥੇ ਨਹੀਂ ਲੈ ਗਏ।
ਤੇ ਬੱਚਾ ਤੜਫ ਰਿਹਾ ਸੀ?
ਹਾਂਜੀ।
ਇੱਕ ਕੇਸ ਆਇਆ ਵਾ ਜਗਤਾਰ ਸਿੰਘ ਜੀ, ਇੱਕ ਤੁਸੀਂ ਆਪਣੀ ਘਰ ਵਾਲੀ ਗਰਮ ਪਾਣੀ ਡੋਲ ਕੇ ਸਾੜੀ ਆ, ਆਪਦੀ ਘਰ ਵਾਲੀ ਗਰਮ ਪਾਣੀ ਡੋਲ ਕੇ ਸਾੜੀ ਆ ਕੱਲ ਸਵੇਰੇ ਨੌ ਵਜੇ। ਇਹ ਕਿੱਦਾਂ ਵਾਕਿਆ ਹੋਇਆ ਇਹ?
ਸਾਨੂੰ ਸਰ ਜੀ ਨਾ ਘਰੇ ਸੀਗੇ ਅਸੀਂ, ਸਵੇਰੇ ਸਵੇਰ ਦਾ ਟਾਈਮ ਸੀਗਾ ਮਾਰਨਿੰਗ ਦਾ ਜੀ।
ਅੱਛਾ ਜੀ।
ਤੇ ਮੈਂ ਸਵੇਰੇ ਸਵੇਰੇ ਗਰਮ ਪਾਣੀ ਪੀਣਾ ਹੁੰਦਾ ਪੀਣ ਵਾਸਤੇ।
ਅੱਛਾ ਜੀ।
ਤੇ ਚਲੋ ਘਰ ਚ ਮਾੜਾ ਮਾੜਾ ਤੂੰ ਤੂੰ ਮੈਂ ਮੈਂ ਚੱਲਦੀ, ਮੰਮੀ ਉਹਨਾਂ ਜਾਂਦੇ ਸਾਡੇ ਮੰਡੀ ਜਾਣਾ ਮੰਡੀ ਜੀ।
ਹਾਂਜੀ।
ਤੇ ਮੇਰੀ ਮੰਮੀ ਨੇ ਕਿਹਾ ਕਿਤੇ ਵੀ ਚਲੋ ਉਹਨੂੰ ਘਰ ਵੀ ਨੂੰ ਉਹਨੂੰ ਠਾਲ ਦੇ, ਰੋਟੀਆਂ ਰੋਟੀਆਂ ਬਣਾ ਦੇ।
ਹੂੰ।
ਚਲੇ ਨੌ ਦਸ ਵਜੇ ਲੇਟ ਉੱਠਦੀ ਹੈ, ਚਲ ਮੰਮੀ ਉਹਨਾਂ ਨੇ ਸਾਜਰੇ ਜਾਣਾ ਹੁੰਦਾ।
ਹੂੰ।
ਮੈਂ ਕਿਹਾ ਸੀਗਾ ਵੀ ਚੱਲ ਤੂੰ ਉੱਠ ਜਾ, ਇਹ ਖਿੱਚ ਕੇ ਭਾਈ ਮੰਮੀ ਨਾਲ ਰਸੋਈ 'ਚ ਬੋਲਣ ਲੱਗ ਗਈ।
ਹਾਂ।
ਚੱਲ ਭਾਈ ਮੈਨੂੰ ਇਹਨੇ ਗਰਮ ਪਾਣੀ ਲਿਆ ਕੇ ਦਿੱਤਾ।
ਹਾਂ।
ਤੇ ਗਰਮ ਪਾਣੀ ਸੀਗਾ ਜੀ ਗਰਮ।
ਹਾਂ।
ਤੇ ਇਹ ਗੁੱਸੇ ਮੰਮੀ ਖਿਜੀ ਹੋਈ ਘਰਦਿਆਂ ਨਾਲ, ਇਹ ਮੇਰੇ ਤੇ ਗੁੱਸਾ ਹੋਇਆ, ਇਹਨੇ ਗਰਮ ਪਾਣੀ ਜ਼ਿਆਦਾ ਕਰਕੇ ਲਿਆਤਾ।
ਹਾਂ।
ਤੇ ਮੈਂ ਪਾਣੀ ਥੱਲੇ ਡੋਲਣ ਲੱਗਾ, ਮੈਂ ਕਿਹਾ ਚੱਲ ਜ਼ਿਆਦਾ ਗਰਮ, ਅੱਗੇ ਆ ਗਈ ਇਹ।
ਹਾਂ।
ਅੱਗੇ ਇਹ ਆ ਗਈ, ਪਰ ਇਹਦੀ ਪਿੱਠ ਤੇ ਪੈ ਗਈ।
ਨਹੀਂ, ਗਰਮ ਪਾਣੀ ਜਿਹੜਾ ਜ਼ਿਆਦਾ ਕਰਕੇ ਲਿਆਂਦਾ ਤੁਸੀਂ, ਗਰਮ ਪਾਣੀ ਜ਼ਿਆਦਾ ਤਾਂ ਹੀ ਕਰਾਇਆ ਸੀ, ਇਹਦੇ ਤੇ ਡੋਲਣਾ ਸੀ ਤੁਸੀਂ?
ਨਹੀਂ ਨਹੀਂ, ਮੈਂ ਨਹੀਂ ਕਰਵਾਇਆ ਸੀਗਾ ਸਰ, ਕੇ ਲਿਆਏ ਸੀਗੇ, ਆਪਾਂ ਤਾਂ ਨਾਰਮਲ ਬੋਇਲ ਪੀਂਦੇ ਆ ਨਾ ਜੀ। ਮੈਂ ਤਾਂ ਸਾਰਾ ਥੱਲੇ ਸੁੱਟਣ ਲੱਗਿਆ ਸੀਗਾ, ਮੂਹਰੇ ਇਹ ਹੋ ਗਈ।
ਹੂੰ।
ਨਹੀਂ ਤਾਂ ਆਪਾਂ ਜੇ ਆਪਾਂ ਬੰਦੇ ਤੇ ਸੁੱਟਦੇ ਆ ਨਾ, ਪੈਂਦਾ ਨਹੀਂ ਤੇ
ਨਹੀਂ, ਜੇ ਤੁਸੀਂ ਜੇ ਤੁਸੀਂ ਪਾਣੀ ਥੱਲੇ ਡੋਲਣ ਲੱਗੇ ਸੀ ਤੇ ਬਾਅਦ ਚੋਂ ਇਹਨਾਂ ਦੇ ਨਾਲ ਕਿਉਂ ਨਹੀਂ ਆਏ ਤੁਸੀਂ? ਇਹਨਾਂ ਦੀ ਦਵਾਈ ਬੂਟੀ ਮਲਮ ਪੱਟੀ ਇਹਨਾਂ ਦੀ ਉਹ ਕਿਉਂ ਨਹੀਂ ਕਰਵਾਈ ਆ ਕੇ ਤੁਸੀਂ?
ਕਰਵਾਈ ਹੈ ਜੀ, ਅਸੀਂ ਉਰੇ ਕਰਵਾਈ ਹੈ ਜੀ, ਇੱਕ ਦਿਨ ਰੱਖੀ ਹੈ, ਮੈਂ ਬੱਸੀ ਤੋਂ ਵੀ ਦਵਾਈ ਦਵਾਈ ਹੈ ਇਹਨੂੰ ਆਪਣੇ
ਤੁਸੀਂ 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 ਝੂਠ ਬੋਲਦੇ ਹੋ, ਕੋਈ ਮਲਮ ਪੱਟੀ ਨਹੀਂ ਕਰਵਾਈ ਇਹਦੀ।
ਸਾਡੇ ਕੋਲ ਹੀ ਡਾਕਟਰ
ਤੁਹਾਡੇ ਤੁਹਾਡੇ ਤੇ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ, ਠੀਕ ਹੈ ਕਿ ਨਹੀਂ?
ਸਰ ਜੀ, ਅਸੀਂ ਡਾਕਟਰ ਕੋਲ ਲੈ ਕੇ ਗਏ, ਦਵਾਈ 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 ਦੀ ਮੰਮੀ ਰਾਤ ਨੂੰ ਆਈ ਆ, ਧੱਕੇ ਨਾਲ ਲੱਗੀ। ਅਸੀਂ ਕਿ ਦਵਾਈ ਦਵਾਈ ਅਸੀਂ ਭਾਈ ਚੰਗੀ ਤਰ੍ਹਾਂ ਇਹਨੂੰ ਸਹੀ ਕਰਕੇ ਫੇਰ ਚੱਲ ਸਾਡੇ ਆ ਕੋਈ।
ਇੱਕ ਮਿੰਟ, ਇੱਕ ਮਿੰਟ। ਤੁ- ਤੁਸੀਂ ਇੱਕ ਤੁਸੀਂ ਇੱਕ ਸਾਲ ਤੋਂ ਆਪਣੀ ਧਰਮ ਪਤਨੀ ਨੂੰ ਕੁੱਟਦੇ ਆ ਰਹੇ ਹੋ।
ਤਿੰਨ ਦਿਨ ਕੁੱਟਦਾ ਰਿਹਾ ਲਗਾਤਾਰ।
ਨਹੀਂ ਸਰ ਜੀ, ਕੁੱਟਿਆ ਤਾਂ ਨਹੀਂ, ਹੁਣ ਘਰੇਲੂ ਕੋਈ ਮਾੜੀ ਮੋਟੀ ਗੱਲ ਹੋ ਜਾਂਦੀ ਸੀ ਉਹ ਗੱਲ।
ਭਾਜੀ ਪੱਤਰ ਭਾਜੀ।
ਤੁਸੀਂ ਨਾ ਬੋਲੋ, ਨਾ ਬੋਲੋ, ਤੁਸੀਂ ਕਰੋ।
ਹਾਂਜੀ ਹਾਂਜੀ। ਹਾਂਜੀ ਸਰ।
ਤੁਸੀਂ ਤਿੰਨ ਸਾਲ, ਆਪਣੇ ਇੱਕ ਸਾਲ ਤੋਂ ਆਪਣੀ ਧਰਮ ਪਤਨੀ ਨੂੰ ਕੁੱਟਦੇ ਆ ਰਹੇ ਹੋ। ਤੁਸੀਂ ਦਾਜ ਮੰਗਦੇ ਹੋ, ਦਹੇਜ ਮੰਗਦੇ ਹੋ, ਠੀਕ ਆ? ਇੱਕ ਤੁਸੀਂ ਬੁਲਟ ਮੰਗਿਆ ਸੀ ਜਿਹੜਾ ਉਹ ਵਾਪਸ ਲੈ ਆਏ, ਉਹਦੇ ਵਿੱਚ ਤੁਸੀਂ ਇਹਨੂੰ ਨੁਕਸਾਨ ਪਹੁੰਚਾਇਆ।
ਨਹੀਂ ਨਹੀਂ ਜੀ, ਨਹੀਂ ਨਹੀਂ ਜੀ, ਬੁਲਟ ਤਾਂ ਅਸੀਂ ਕੁਛ ਕੁਛ ਵੀ ਨਹੀਂ ਮੰਗਿਆ ਜੀ ਇਹਨਾਂ ਤੋਂ। ਅਸੀਂ ਤਾਂ ਦਾਜ ਮੰਗ ਕੇ ਨਹੀਂ ਲਿਆ ਕੁਛ ਵੀ ਜੀ, ਕੁਛ ਵੀ ਨਹੀਂ ਮੰਗ ਕੇ ਲਿਆ ਜੀ ਅਸੀਂ।
ਤਿੰਨ ਮਹੀਨੇ ਰੱਖਿਆ ਬੋਲ।
ਤਿੰਨ ਮਹੀਨੇ ਤੁਸੀਂ ਬੁਲਟ ਰੱਖਿਆ ਆਪਦੇ ਕੋਲ।
ਨਹੀਂ, ਬੁਲਟ ਤਾਂ ਮੇਰੇ ਡੈਡੀ ਸਹੁਰੇ ਦਾ ਸੀਗਾ, ਉਹਨਾਂ ਨੂੰ ਮੈਂ ਵੈਸੇ ਮੰਗ ਕੇ ਚਲਾਉਣ ਨੂੰ ਲੈ ਕੇ ਆਇਆ ਸੀਗਾ, ਮੈਂ ਮੋੜ ਜਾਂਦਾ ਸੀਗਾ ਇਹਨਾਂ ਨੂੰ। ਨਹੀਂ ਨਾ ਆਪਣਾ ਹੀ।
ਨਹੀਂ, ਇਹ ਮੇਰੀ ਗੱਲ ਸੁਣੋ, ਹੁਣ ਤੁਹਾਡੇ ਤੇ ਜੋ ਬਣਦੀ ਕਾਰਵਾਈ ਉਹ ਕਾਨੂੰਨ ਕਰੂਗਾ, ਠੀਕ ਹੈ ਕਿ ਨਹੀਂ?
ਅੱਛਾ ਸਰ ਜੀ, ਇਹਨਾਂ ਨੂੰ ਮੈਂ ਕਿਹਾ ਸੀ ਵੀ ਚੱਲ ਜੋ ਚਲੋ ਘਰੇਲੂ ਗੱਲ ਹੈ ਜੀ, ਚਲੋ ਘਰ ਦੀ ਹੈ ਜੀ।
ਕੋਈ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਠੀਕ ਹੈ।